Good morning Shenzhen, China. ਅੱਜ ਤਰੀਕ ਹੋ ਗਈ ਜੀ ਚੌਵੀ ਦਸੰਬਰ ਤੇ ਦਿਨ ਐਤਵਾਰ, ਤੇ ਹੁਣ ਸਵੇਰ ਦੇ ਵੱਜੇ ਆ ਸਾਢੇ ਗਿਆਰਾਂ ਤੇ ਅਸੀਂ ਪਹੁੰਚ ਗਏ ਆ hongkong ਮਕਾਓ ਹੁੰਦੇ ਹੋਏ china ਦੀ ਇਲੈਕਟ੍ਰੋਨਿਕ ਸਿਟੀ SHENZHEN ਦੇ ਵਿੱਚ। ਤੇ ਹੁਣ ਉੱਠੇ ਆ, ਤਿਆਰ ਤੂਰ ਹੁੰਨੇ ਆ, ਸਮਾਨ ਸਮੂਨ ਪਿਆ ਖਿਲ ਰਿਹਾ ਕਮਰੇ 'ਚ, ਤੇ ਫਿਰ ਸ਼ਹਿਰ ਵੱਲ ਨੂੰ ਨਿਕਲਦੇ ਆ। ਸ਼ਹਿਰ ਦੇ ਵਿੱਚ ਜਾ ਕੇ ਫਿਰ ਦਿਖਾਉਂਦੇ ਆ ਤੁਹਾਨੂੰ ਵੱਡੀਆਂ ਵੱਡੀਆਂ ਇੱਥੋਂ ਦੀਆਂ ਇਮਾਰਤਾਂ, ਕੀ china ਨੇ ਡਿਵੈਲਪਮੈਂਟ ਕੀਤੀ ਆ ਤੇ ਕਿਵੇਂ china ਦੇ ਲੋਕ ਫਿਰਦੇ ਆ ਭੱਜੇ।
ਹਾਂਜੀ, ਅੱਜ ਦਾ ਬਲੌਗ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਪਹੁੰਚ ਗਏ ਆ china ਦੇ SHENZHEN ਸ਼ਹਿਰ 'ਚ, hongkong ਮਕਾਓ ਹੁੰਦੇ ਹੋਏ। ਇੱਕ ਨਵਾਂ ਦੇਸ਼ ਤੇ ਨਵੀਂ ਧਰਤੀ ਤੇ ਬਿਲਕੁਲ ਨਵੇਂ ਲੋਕ, ਜਿਨ੍ਹਾਂ ਨੂੰ ਨਾ ਕੋਈ ਬੋਲੀ ਸਾਡੀ ਸਮਝ ਆਉਂਦੀ ਆ ਤੇ ਨਾ ਹੀ ਸਾਨੂੰ ਇਹਨਾਂ ਦਾ ਕੋਈ ਸਮਝ ਆਉਂਦਾ, ਤੇ ਖਾਣ ਪੀਣ ਵੀ ਬਹੁਤ ਵੱਖਰਾ ਤੇ ਰਹਿਣ ਸਹਿਣ ਵੀ ਬਹੁਤ ਵੱਖਰਾ। ਸੋ ਅੱਜ ਅਸੀਂ ਹੁਣ ਜਾਂਦੇ ਹਾਂ SHENZHEN ਸ਼ਹਿਰ ਦੇ ਵਿੱਚ, ਇੱਧਰ ਉੱਧਰ ਘੁੰਮਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਨਵਾਂ ਸ਼ਹਿਰ ਦੇ ਰੰਗ ਢੰਗ ਕਿਵੇਂ ਆ, ਇੱਥੋਂ ਦਾ ਜੀਵਨ ਪੱਧਰ। ਤੇ ਬਾਕੀ ਆਓ ਤੁਰੇ ਫਿਰਦੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਅੱਗੇ ਮਿਲਦੇ ਹਾਂ।
china ਦੇ ਸ਼ਹਿਰ ਦੇ ਵਿੱਚ ਨਾ ਆਹ ਜਿਹੜੀਆਂ ਸਕੂਟਰੀਆਂ ਜੀਆਂ, ਇਹ ਆਮੋ ਆਮ ਹੀ ਫਿਰਦੀਆਂ, ਜਿਨ੍ਹਾਂ ਨੇ ਛੋਟਾ ਮੋਟਾ ਇੱਕ ਗਲੀ ਤੋਂ ਦੂਜੀ ਗਲੀ ਜਾਂ ਕੋਈ ਸਮਾਨ ਡਿਲੀਵਰ ਕਰਨਾ ਵਾ, ਤੇ ਇਹ ਆਮ ਹੀ ਤੁਰੀਆਂ ਫਿਰਦੀਆਂ। ਇਹ ਸਾਰੀਆਂ ਬੈਟਰੀ ਨਾਲ ਚੱਲਦੀਆਂ। ਇੱਥੇ ਦੁਕਾਨਾਂ ਵੀ ਭਰੀਆਂ ਪਈਆਂ ਇਹਨਾਂ ਦੀਆਂ, ਇਹਦੀ ਕੀਮਤ ਵੀ ਪੁੱਛਾਂਗੇ ਕਿੰਨੇ ਦੀ ਆ। ਤੇ ਆਹ ਵੇਖੋ, ਇਹਨਾਂ ਦੇ ਲਈ ਚਾਰਜਿੰਗ ਸਟੇਸ਼ਨ ਬਣਾਏ ਹੋਏ ਆ, ਇੱਥੇ ਲਿਆ ਕੇ ਲਾ ਦਿੰਦੇ ਆ। ਇੱਥੇ ਇੱਕ ਲੱਗੀ ਵੀ ਵੀ ਆ ਚਾਰਜਿੰਗ ਤੇ। ਆਹ ਦੇਖੋ, ਆਹ ਇੱਥੇ ਬੰਦਾ ਆਇਆ, ਨਾਲੇ ਉਹਨੇ ਆਪਦੀ ਇੱਥੇ ਖੜਾਈ ਸਕੂਟਰੀ ਜੀ ਤੇ ਉਹ ਚਾਰਜ ਤੇ ਲਾ ਗਿਆ ਇਹਨੂੰ ਇੱਥੇ। ਤੇ ਆਹ ਆਮ ਹੀ ਤੁਰੀਆਂ ਫਿਰਦੀਆਂ ਇੱਥੇ। ਆਹ ਇਹ ਵੱਡੀ ਐਸ ਰੋਡ ਤੇ ਘੱਟ ਚੜ੍ਹਦੀਆਂ। ਆਹ ਜਿਹੜੀਆਂ ਨਾਲ ਸਾਈਡ ਵਾਕ ਬਣੇ ਵੇ ਆ, ਆਹ ਜਿਵੇਂ ਹੁਣ ਆਹ ਆਉਂਦੀ ਆ ਵੇਖੋ, ਇਹਨਾਂ ਦੀ ਸਪੀਡ ਬੜੀ ਆ ਤੇ ਕੋਈ ਇਹਨਾਂ ਦਾ ਪੋਲਿਊਸ਼ਨ ਨਹੀਂ। ਆਹ ਨਾਲ ਮਗਰ ਪਿੱਛੇ ਬੱਚਾ ਬੈਠਾ, ਉਹ ਹੁਣ ਉਹਦੇ ਤੇ ਵੀ ਲਈ ਜਾਂਦਾ। ਇਹ ਸਾਈਡ ਵਾਕ ਤੇ ਤੁਰੀਆਂ ਜਾਂਦੀਆਂ। ਜਿਹੜੇ ਅੰਡਰਪਾਸ ਬਣੇ ਆ, ਫੁੱਟ ਬ੍ਰਿਜ, ਉਹਨਾਂ ਦੇ ਉੱਤੇ ਵੀ ਚੜ੍ਹੇ ਫਿਰਦੇ ਆ। ਮਤਲਬ ਇਹਦਾ ਕਾਫੀ ਇੱਥੇ ਬੋਲਬਾਲਾ ਹੈ ਇਸ ਮਾਰਕੀਟ 'ਚ ਇਹਦਾ। ਸਿਮ ਕਾਰਡ ਲੈਣ ਦੀ ਜਿਹੜੀ ਪ੍ਰਕਿਰਿਆ ਉਹ ਚੱਲ ਰਹੀ ਆ, ਕਾਫੀ ਜੱਦੋ ਜਹਿਦ ਹੋ ਰਹੀ ਆ। ਕਈ ਵਾਰੀ ਫੋਟੋਆਂ ਖਿੱਚ ਲਈਆਂ, ਕਈ ਵਾਰੀ ਸਾਈਨ ਕਰਾ ਲਏ, ਪਾਸਪੋਰਟ ਦੇਖ ਲਿਆ, ਪਾਸਪੋਰਟ ਦੀ ਫੋਟੋ ਖਿੱਚ ਲਈ।
ਮਤਲਬ ਕਾਫੀ ਲੰਮਾ ਕੰਮ ਆ, ਸੌਖਾ ਨਹੀਂ china ਦੇ ਵਿੱਚ ਸਿਮ ਕਾਰਡ ਖਰੀਦਣਾ। ਇਹ china ਮੋਬਾਈਲ ਦਾ ਫਾਈਵ ਜੀ ਆਫਿਸ ਆ। ਇੱਥੇ ਸਿਮ ਕਾਰਡ ਵੀ ਮਿਲਦੇ ਆ, ਫੋਨ ਵੀ ਮਿਲਦੇ ਆ, ਪਰ ਡਾਕੂਮੈਂਟੇਸ਼ਨ ਕਾਫੀ ਆ। ਅੱਧਾ ਘੰਟਾ ਹੋ ਗਿਆ ਸਾਨੂੰ ਲੱਗਿਆਂ ਨੂੰ, ਹਾਲੇ ਪ੍ਰਕਿਰਿਆ ਜਿਹੜੀ ਉਹ ਪੂਰੀ ਨਹੀਂ ਹੋਈ। ਫਿਰ ਵੀ ਫੋਟੋ ਬੰਦੇ ਦੀ ਕਦੇ ਹੱਥ 'ਚ ਫੜਾ ਕੇ ਕਾਰਡ ਜਿਹਾ ਖਿੱਚ ਲੈਂਦੇ ਆ, ਕਦੇ ਨੰਬਰ ਲੈ ਕੇ ਖਿੱਚ ਲੈਂਦੇ ਆ, ਚੱਲੀ ਜਾਂਦਾ ਕੰਮ ਹਲੇ। SHENZHEN ਦੀ ਇਲੈਕਟ੍ਰੋਨਿਕ ਮਾਰਕੀਟ ਦਾ ਪਹਿਲਾ ਝਾਕਾ ਆ। ਸਾਰੀਆਂ ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, ਇਹਨਾਂ ਦੇ ਵਿੱਚ ਮੋਬਾਈਲ ਫੋਨ, ਚਾਰਜਰ, ਕਵਰ, ਹੋਰ ਜਿੰਨਾ ਜਾਣੀ ਮੋਬਾਈਲਾਂ ਦੇ ਰਿਲੇਟਡ ਸਮਾਨ ਆ ਆਪਾਂ ਵਰਤਦੇ ਆ, ਉਹ ਸਾਰਾ ਇੱਥੋਂ ਜਾਂਦਾ ਆ। ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਦੇ ਵਿੱਚ ਇਹੀ ਸਮਾਨ ਆ। ਮੇਨ ਰੋਡ ਨੂੰ ਕ੍ਰੋਸ ਕਰਨ ਲਈ ਲੋਕ ਖੜ੍ਹੇ ਆ ਲਾਈਟ ਹੋਣ ਦੀ ਉਡੀਕ ਦੇ ਵਿੱਚ। ਆਹ ਵੇਖ ਲਓ ਕਿੰਨੀਆਂ ਇਲੈਕਟ੍ਰਿਕ ਸਕੂਟਰੀਆਂ ਜਿਹੀਆਂ ਖੜ੍ਹੀਆਂ, ਪੂਰਾ ਰਸ਼ ਆ। ਲਓ ਜੀ, ਲਾਈਟ ਹੁੰਦੇ ਹੀ ਸਾਰੇ ਭੱਜ ਲਏ। ਨਾਲੇ ਅੱਜ ਸੰਡੇ ਦਾ ਦਿਨ ਆ, ਐਤਵਾਰ ਆ, ਛੁੱਟੀ ਆ ਇੱਥੇ ਵੀ, ਪਰ ਆਲਮੋਸਟ ਬਹੁਤ ਬਾਜ਼ਾਰ ਖੁੱਲ੍ਹੇ ਹੀ ਆ। ਤੇ ਆਹ ਜਿਹੜੀ ਸਾਹਮਣੇ ਮਾਰਕੀਟ ਦਿਖਦੀ ਆ, ਇਹ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਵਾਂਗੂ ਆ। ਸਤਾਰਾਂ ਸੈਕਟਰ 'ਚ ਆਪਣੇ ਇਮਾਰਤਾਂ ਵਾਲੀਆਂ ਉੱਚੀਆਂ ਨਹੀਂ ਗੀਆਂ, ਨੀਵੀਆਂ ਵਾ। ਇੱਥੇ ਜਾਣੀ ਹਾਈ ਰਾਈਜ਼ ਬਿਲਡਿੰਗਾਂ ਸਾਰੀਆਂ ਹੀ ਤਕਰੀਬਨ। ਸਾਰੀਆਂ ਦੁਕਾਨਾਂ ਦੇ ਵਿੱਚ ਦੇਖ ਲਓ ਜੀ, ਇਲੈਕਟ੍ਰੋਨਿਕ ਦਾ ਸਮਾਨ ਹੀ ਪਿਆ ਆ। ਪਈਆਂ ਜਿਹੜੇ ਆਪਣੇ ਮੈਮਰੀ ਕਾਰਡ ਪਏ ਆ, ਡਿਸਕਾਂ ਪਈਆਂ ਆ, ਕੇਬਲਾਂ ਆ ਗਈਆਂ ਮੋਬਾਈਲ ਚਾਰਜਰ ਦੀਆਂ। ਹਾਂਜੀ, ਮਤਲਬ ਆਹ ਦੇਖੋ ਕਿੰਨੀਆਂ ਵਧੀਆ ਵਧੀਆ ਕੇਬਲਾਂ ਪਈਆਂ। How much? Eighteen. Okay, ਲੈਨੇ ਆ ਕੇ। ਆਹ ਫੋਨ ਵੀ ਪਏ ਆ, ਫੋਨ ਵੀ ਪਏ ਆ। ਹੈਂ, ਇੱਧਰ ਹੈਗੇ ਜੀ ਸਾਰੇ ਖਾਣ ਪੀਣ ਵਾਲੇ ਰੈਸਟੋਰੈਂਟ। ਰੈਸਟੋਰੈਂਟ ਮਤਲਬ ਸਾਰੇ ਹੀ ਹੈਗੇ ਆ ਤੇ ਇੰਡੀਅਨ ਰੈਸਟੋਰੈਂਟ ਵੀ ਹੈਗੇ ਆ ਇੱਥੇ। ਤੇ ਹੁਣ ਅਸੀਂ ਇੰਡੀਅਨ ਰੈਸਟੋਰੈਂਟ ਵੱਲ ਹੀ ਜਾ ਰਹੇ ਹਾਂ।
ਬ੍ਰੇਕਫਾਸਟ, ਬਰੰਚ, ਲੰਚ ਇਕੱਠਾ ਹੀ ਕਰਾਂਗੇ ਹੁਣ ਸਾਰਾ ਕੁਛ, ਕਿਉਂਕਿ ਰਾਤ ਦੇ ਕਾਫੀ ਥੱਕੇ ਥੁੱਕੇ ਸੀਗੇ ਤੇ ਹੁਣ ਹੀ ਸਵੇਰੇ ਸਗੋਂ ਹੋਟਲ 'ਚ ਬ੍ਰੇਕਫਾਸਟ ਵੀ ਸੀਗਾ ਤੇ ਪਰ ਉਹ ਉੱਠਣ ਦੀ ਹਿੰਮਤ ਜੀ ਨਹੀਂ ਪਈ ਉਹਨਾਂ ਟਾਈਮ। ਹੁਣ ਚੱਲੇ ਆ। ਆਹ ਦੇਖ ਲਓ ਬਿਲਡਿੰਗਾਂ ਦੇ ਕੱਦ ਇੱਥੇ ਵੀ ਵਾਹਵਾ ਵਧੇ ਵੇ ਆ। ਕੱਦ ਚੰਗਾ ਕਰਦੀਆਂ ਇੱਥੇ ਬਿਲਡਿੰਗਾਂ ਸਾਰੀਆਂ ਨਾ, ਸੋਹਣਾ ਕੱਦ ਆ ਇਹਨਾਂ ਮੁਲਕਾਂ 'ਚ ਬਿਲਡਿੰਗਾਂ ਦਾ। ਆਹ ਬਾਈ ਬੈਠੇ ਆ ਪੱਥਰ ਰੱਖੀ, ਬੜੇ ਸੋਹਣੇ ਪੱਥਰ ਰੱਖੇ ਆ, ਸਿਲਟਾਂ ਸੁਲਟਾਂ ਖਿੱਚ ਰਹੇ ਆ। Home taste take out. ਆਹ ਸ਼ਰਾਬ ਦੀ ਦੁਕਾਨ ਲੱਗਦੀ ਹੈ ਯਾਰ, ਨਹੀਂ ਹੋਰ ਆ ਕੁਛ। ਉਹ ਆ ਗਿਆ ਸਾਹਮਣੇ ਇੰਡੀਅਨ ਰੈਸਟੋਰੈਂਟ ਦਾਵਤ, ਦੇਖਦੇ ਹਾਂ ਖੁੱਲ੍ਹਾ ਕਿ ਬੰਦ ਆ। ਰੈਸਟੋਰੈਂਟ ਇੱਧਰ ਵੀ ਹੈਗੇ ਆ, ਪਰ ਇਹ ਸਾਰੇ ਦੂਜੇ ਹੀ ਆ, ਆਪਣੇ ਵਾਲੇ ਤਾਂ ਇਹੀ ਆ। ਇੰਡੀਅਨ ਰੈਸਟੋਰੈਂਟ ਤਾਂ ਜੀ ਪਹੁੰਚ ਕੇ ਬੰਦ ਨਿਕਲਿਆ, ਉਹ ਤਾਂ ਮੈਨੂੰ ਲੱਗਦਾ ਵੀ ਕਰੋਨਾ ਕਰੋਨਾ ਦੀ ਭੇਟ ਚੜ੍ਹ ਗਿਆ, ਉੱਥੇ ਤਾਂ ਜਿੰਦੇ ਜੜੇ ਪਏ ਆ। ਉੱਥੋਂ ਫਿਰ ਆਹ ਤਿੰਨ ਤਾਰੇ ਜਿਹੇ ਦਿਖੇ, ਤਿੰਨ ਤਾਰੇ ਜਿਹੇ ਦੇਖ ਕੇ ਲੱਗਿਆ ਵੀ ਹਾਂ ਇਹ ਡੋਮੀਨੋਜ਼ ਪੀਜ਼ਾ ਹੋਊਗਾ। ਫਿਰ ਇੱਧਰ ਨੂੰ ਤੁਰੇ ਆਏ ਆ ਹੁਣ, ਤੇ ਹੁਣ ਦੇਖਦੇ ਹਾਂ ਇੱਥੇ ਜੇ ਸਾਡੇ ਕੁਛ ਖਾਣ ਵਾਲਾ ਮਿਲ ਗਿਆ ਸਮਾਨ ਹੈਗਾ ਉਹੋ ਜਿਹਾ ਡੋਮੀਨੋਜ਼ ਕਿ ਨਹੀਂ, ਇਹ ਲੱਗਦਾ ਉਹੋ ਜਿਹਾ ਹੀ ਰਿਹਾ। ਅੰਦਰ ਚੱਲ ਕੇ ਵੇਖਦੇ ਹਾਂ ਕਿੱਧਰ ਆਰਡਰ ਉਡਰ ਹੋਣਾ ਯਾਰ ਇਹਦਾ, ਖੋਲ ਅੰਦਰ ਦੇਖਦੇ ਹਾਂ ਜਾ ਕੇ ਕੀ ਬਣਦਾ। ਠੀਕ ਆ ਗੱਲਬਾਤ ਜੀ ਤਾਂ ਹੈਗੀ ਆ। ਪੀਜ਼ੇ ਪੂਜੇ ਤਾਂ ਮਿਲਣਗੇ, ਬ੍ਰੈਡ ਬਰੁੱਡ ਮਿਲੂਗੀ, ਬਣਾਈ ਜਾਂਦੇ ਆ ਵੀ ਪੀਜ਼ੇ ਪੂਜੇ ਅੰਦਰ ਚਿਕਨ ਵਾਲੇ ਆ, ਬ੍ਰੈਡ ਬਰੁੱਡ ਹੈਗੀ ਆ ਅਤੇ ਹੋਰ ਸਮਾਨ ਸੱਪਾ ਹੈਗਾ। ਪਰ ਪੇਮੈਂਟ ਪੂਮੈਂਟ ਦਾ ਇੱਥੇ ਬਹੁਤ ਚੱਕਰ ਆ। ਪੇਮੈਂਟ ਜਾਂ ਤਾਂ ਤੁਹਾਡੇ ਕੋਲ ਕੈਸ਼ ਚਾਹੀਦੀ ਆ, ਕੋਈ ਕਾਰਡ ਨਹੀਂ ਚੱਲਦਾ, ਕੋਈ ਔਨਲਾਈਨ ਨਹੀਂ ਚੱਲਦਾ, ਜਾਂ ਫਿਰ ਅਲੀਪੇ ਦੇ ਥਰੂ ਪੇਮੈਂਟ ਹੁੰਦੀ ਆ। ਕੈਸ਼ ਕੂਸ਼ ਤੋਂ ਬਿਨਾਂ ਭੁੱਲ ਕੇ ਵੀ ਨਾ ਆਇਓ ਇੱਥੇ, ਯੂ ਐਸ ਡਾਲਰ ਤੋਂ ਬਿਨਾਂ ਕੁਛ ਐਕਸਚੇਂਜ ਵੀ ਨਹੀਂ ਹੁੰਦਾ ਇੱਥੇ। ਹਾਲ ਇਹਨਾਂ ਦੇ ਮਾੜੇ ਹੀ ਆ ਇਸ ਪੱਖੋਂ। ਲਓ ਜੀ ਪੀਜ਼ਾ ਆ ਗਿਆ ਬਣ ਕੇ ਅਤੇ ਆਪਣੀ ਗਾਰਲਿਕ ਬ੍ਰੈਡ ਆ ਗਈ ਅਤੇ ਚਾਹ ਆ ਗਈ, ਅਤੇ ਨਾਲ china ਦੇ ਵਿੱਚ ਗਲਵਜ਼ ਦਿੰਦੇ ਆ, ਇਹ ਲਾਜ਼ਮੀ ਆ ਗਲਵਜ਼ ਇੱਥੇ, ਕਿਉਂਕਿ ਐਂ ਗਲਵਜ਼ ਪਾਓ ਅਤੇ ਫੇਰ ਖਾਣਾ ਖਾਓ।
ਖਾਣਾ ਖਾਓ।
ਗਲਵਜ਼ ਇੱਥੇ ਸ਼ੁਰੂ ਕੀਤੇ ਵੇ ਆ, ਹਰੇਕ ਹੀ ਰੈਸਟੋਰੈਂਟ ਦੇ ਵਿੱਚ ਗਲਵਜ਼ ਦਿੰਦੇ ਆ ਖਾਣੇ ਦੇ ਨਾਲ, ਖਾਣੇ ਦੇ ਨਾਲ ਹੀ ਗਲਵਜ਼ ਖਾਓ, ਉਹ ਕਹਿੰਦੇ ਧੋਣ ਧੋਣ ਦੀ ਲੋੜ ਨਹੀਂ ਗੀ ਅਤੇ ਕੰਮ ਚੱਕ ਦਿਓ ਐਂ। ਇਹ ਆ ਗੱਲਬਾਤ ਇਹਨਾਂ ਦੀ, ਗਲਵਜ਼ ਪਾ ਕੇ ਹੀ ਖਾਣਾ ਖਾਣ ਦਿੰਦੇ ਆ।
ਅੱਜ ਕਾਫੀ ਦਿਨਾਂ ਬਾਅਦ ਧੁੱਪ ਨਿਕਲੀ ਆ। ਜਦੋਂ ਦੇ hongkong 'ਚ ਆਏ ਆ, ਉੱਥੇ ਵੀ ਨਹੀਂ ਸੀਗੀ ਧੁੱਪ, ਮਕਾਓ 'ਚ ਵੀ ਨਹੀਂ ਸੀ ਧੁੱਪ। ਅੱਜ ਟੈਂਪਰੇਚਰ ਮੈਕਸੀਮਮ ਦਿਨ ਦਾ ਅਠਾਰਾਂ 'ਤੇ ਜਾਣਾ ਵਾ ਤੇ ਇੱਥੇ ਵੀ ਧੁੱਪ ਆ ਤੇ ਇੱਥੇ ਕੱਲ੍ਹ ਨੂੰ ਵੀਹ ਹੋ ਜਾਣਾ, ਫਿਰ ਇੱਕ ਦੋ ਦਿਨ ਟੈਂਪਰੇਚਰ ਵੱਧਦਾ ਹੀ ਜਾਂਦਾ। ਆਹ ਦੇਖ ਲਓ, ਜਿਹੜੀਆਂ ਅੱਗੇ ਸਾਨੂੰ ਸਕੂਟੀਆਂ ਜਿਹੀਆਂ ਦਿਖਾਈਆਂ ਸੀਗੀਆਂ ਬਿਜਲੀ ਵਾਲੀਆਂ, ਭਰਿਆ ਪਿਆ ਇੱਥੇ। ਪਤਾ ਨਹੀਂ ਕਾਹਤੋਂ ਤਾਂਤਾ ਲੱਗਿਆ। ਖੁੱਲ੍ਹਾ ਹੋਟਲ ਵੇਟਿੰਗ ਆ ਰੈਸਟੋਰੈਂਟ ਦੀ, ਕੋਰੀਅਨ ਰੈਸਟੋਰੈਂਟ ਆ। ਹੂੰ ਤੇ ਕੋਰੀਅਨ ਰੈਸਟੋਰੈਂਟ ਆ ਜੀ, ਕੋਰੀਅਨ ਰੈਸਟੋਰੈਂਟ ਦੀ ਵੇਟਿੰਗ ਆ। ਬਾਹਰ ਇੰਨੇ ਲੋਕ ਵੇਟ ਕਰ ਰਹੇ ਆ, ਅੰਦਰੋਂ ਰੈਸਟੋਰੈਂਟ ਫੁੱਲ ਆ। ਕਮਾਲ ਆ, ਕਿਉਂਕਿ ਕੋਰੀਅਨ ਲੋਕ ਰਹਿੰਦੇ ਹੋਣਗੇ ਇੱਥੇ। ਅੱਜ ਸੰਡੇ ਆ ਤੇ ਸੰਡੇ ਦਾ ਟਾਈਮ ਫਿਰ ਤੁਹਾਨੂੰ ਪਤਾ ਹੀ ਆ, ਛੁੱਟੀ ਵਾਲਾ ਦਿਨ ਹੁੰਦਾ, ਸਾਰਿਆਂ ਨੇ ਆਉਣਾ ਹੁੰਦਾ। ਆਪਣੇ ਥੋੜ੍ਹਾ ਜਿਹਾ ਸ਼ਾਮ ਦਾ trend ਹੁੰਦਾ, ਇੱਥੇ ਦੁਪਹਿਰੇ ਵੀ ਰਸ਼ ਪਿਆ ਵਾ ਪੂਰਾ। ਬਾਕੀ ਵੀ ਰੈਸਟੋਰੈਂਟਾਂ 'ਚ ਚੱਲੀ ਜਾਂਦਾ ਕੰਮ। ਉਹ ਵੇ ਸਲਾਈਆਂ ਜਿਹੀਆਂ ਇਹਦੇ ਨਾਲ ਫੜ ਫੜ ਖਾਈ ਜਾਂਦੇ ਆ। ਆਹ ਫਲਾਂ ਦੀ ਸਬਜ਼ੀਆਂ ਦੀ ਦੁਕਾਨ ਆ ਗਈ। ਸਬਜ਼ੀ ਤਾਂ ਹੈ ਨਹੀਂ ਗੀ, ਫਰੂਟ ਹੀ ਪਿਆ। ਐਪਲ ਬੜਾ ਵਧੀਆ ਪਿਆ ਹਰਫੁੱਲ, ਹਨਾ?
ਉੱਤੇ ਛਾਪੇ ਹੀ ਮਾਰੇ ਪਏ ਆ।
ਹੂੰ ਉਹ ਐਪਲ ਕਿੰਨਾ ਸੋਹਣਾ ਯਾਰ।
ਕਿੰਨੂ ਤਾਂ ਆਪਣੇ ਉਧਰ ਦਾ ਹੀ ਲੱਗਦਾ।
ਕਿੰਨੂ ਉੱਧਰਲਾ ਲੱਗਦਾ ਕਿੰਨੂ।
ਇੰਡੀਆ ਤੋਂ ਨਹੀਂ ਆਇਆ।
ਹੂੰ ਕਿੰਨੂ ਜਾਣਿਆ ਪਛਾਣਿਆ ਜਿਹਾ ਲੱਗਦਾ ਹਨਾ,
ਹਾਂ,
ਜਿਵੇਂ ਆਪਣਾ ਹੁੰਦਾ ਲੱਗਦਾ ਦੇਖਣ ਨੂੰ।
ਉਹੀ ਆਈਟਮ ਲੱਗਦੀ ਆ।
ਹੂੰ
ਜਿੱਦਣ ਦੇ ਅਸੀਂ ਆਏ ਵੇ ਆ ਨਾ china ਦੇ ਵਿੱਚ, ਯਾਨੀ SHENZHEN ਚ ਆਏ ਆ, ਤੇ ਕਰੰਸੀ ਦੀ ਬਹੁਤ ਦਿੱਕਤ ਆਈ। ਕਿਤੋਂ ਵੀ ਕਰੰਸੀ ਨਹੀਂ ਮਿਲਦੀ ਸੀਗੀ। ਨਾ ਤਾਂ ਇੱਥੇ ਕੋਈ ਮਨੀ ਐਕਸਚੇਂਜਰ ਸੀਗਾ ਨੇੜੇ ਤੇੜੇ, ਜਿਵੇਂ ਆਪਣੇ ਤਾਂ ਜਗ੍ਹਾ ਜਗ੍ਹਾ ਖੁੱਲੇ ਪਏ ਆ, ਇੱਥੇ ਕੋਈ ਨਹੀਂ ਸੀਗਾ। ਸਟੇਸ਼ਨ ਤੇ ਉਤਰੇ ਤੇ ਕੋਈ ਦੁਕਾਨ ਨਹੀਂ ਸੀਗੀ। ਟੈਕਸੀ ਲਈ, ਟੈਕਸੀ ਵਾਲਾ ਕਹਿੰਦਾ ਪੈਸੇ ਦਿਓ। ਅਸੀਂ ਕਿਹਾ ਪੇਮੈਂਟ ਕੈਸ਼ ਹੈ ਨਹੀਂਗਾ ਕੋਲੇ, ਤੂੰ ਡਾਲਰ ਲੈ ਲਾ। ਕਹਿੰਦਾ ਡਾਲਰ ਨਹੀਂ ਲੈਣੇ। ਅਸੀਂ ਕਿਹਾ hongkong ਡਾਲਰ ਲੈ ਲਾ, ਕਹਿੰਦਾ ਉਹ ਵੀ ਨਹੀਂ ਲੈਣੇ। ਯੂ ਐਸ ਲੈ ਲਾ, ਉਹ ਵੀ ਨਹੀਂ ਲੈਣੇ। ਕੈਨੇਡਾ ਵਾਲੇ ਲੈ ਲਾ, ਸਾਰੇ ਡਾਲਰ ਸੀਗੇ, ਕੋਈ ਨਹੀਂ ਉਹਨੇ ਲਿਆ। ਕਹਿੰਦਾ ਜੀ ਲੋਕਲ ਕਰੰਸੀ ਲੈਣੀ ਆ ਜਾਂ ਅਲੀ ਪੇ ਦੇ ਨਾਲ ਪੇਮੈਂਟ ਕੈਸ਼ ਕਰੋ, ਜਾਂ ਕੈਸ਼ ਕਰੋ ਜਾਂ ਉਹਦੇ ਨਾਲ ਸਕੈਨ ਕਰਕੇ ਕਰੋ, ਜਿਵੇਂ ਆਪਾਂ ਗੂਗਲ ਪੇ ਨਾਲ ਕਰਦੇ ਆ। ਬੜਾ ਭਾਈ ਇੱਕ ਚੱਕਰ 'ਚ ਪੈ ਗਏ। ਹੋਟਲ 'ਚ ਚਲੇ ਗਏ। ਹੋਟਲ ਵਾਲਿਆਂ ਨੂੰ ਕਿਹਾ ਵੀ ਯਾਰ ਤੂੰ ਇਹਨੂੰ ਟੈਕਸੀ ਵਾਲੇ ਨੂੰ ਪੇਮੈਂਟ ਦੇ ਕੇ ਖਹਿੜਾ ਛੁਡਾ। ਨਹੀਂ ਹਟਿਆ। ਅਸੀਂ ਉਹਨੂੰ ਕਿਹਾ ਏਟੀਐਮ ਤੇ ਲੈ ਚੱਲ। ਘੱਟੋ ਘੱਟ ਦਸ ਏਟੀਐਮ ਅਸੀਂ ਵਿਜ਼ਿਟ ਕੀਤੇ, ਕਿਤੇ ਕੋਈ ਨਹੀਂ ਚੱਲਿਆ, ਕਾਰਡ ਹੀ ਨਹੀਂ ਚੱਲਿਆ। ਦਸ ਕਾਰਡ ਹੋਣਗੇ, ਕੋਈ ਕਾਰਡ ਨਹੀਂ ਚੱਲਿਆ। ਮੁੜ ਆਏ।
ਅਖੀਰ ਨੂੰ ਹੋਟਲ ਵਾਲੇ ਤੋਂ ਪੈਸੇ ਦਵਾਏ ਉਹਨੂੰ। ਚਲੋ ਫਿਰ ਸਾਡੇ ਕੋਈ ਯਾਰ ਮਿੱਤਰ ਸੀਗੇ, ਅਸੀਂ ਉਹਨਾਂ ਨੂੰ ਦੱਸਿਆ ਤੇ ਅਸੀਂ ਉਹਨਾਂ ਯਾਰਾਂ ਮਿੱਤਰਾਂ ਦਾ ਸਾਡਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ china ਦੇ ਵਿੱਚ ਵੀ ਉਹਨਾਂ ਨੇ ਸਾਡੀ ਮਦਦ ਕੀਤੀ। ਇੱਕ ਫੋਨ ਮਾਰਿਆ, ਅੱਧੇ ਘੰਟੇ ਦੇ ਵਿੱਚ ਉਹਨਾਂ ਨੂੰ ਕੋਈ ਜਾਣਕਾਰ, ਉਹਨਾਂ ਦੇ ਕੋਈ ਲੇਡੀ ਸੀਗੀ, ਉਹ ਵਿਚਾਰੀ ਆਪਣੇ ਬੱਚੇ ਨਾਲ ਆਈ ਤੇ ਸਾਨੂੰ ਸਾਥੋਂ ਯੂ ਐਸ ਡਾਲਰ ਲੈ ਗਈ ਤੇ ਸਾਨੂੰ ਪੈਸੇ ਦੇ ਕੇ ਗਈ ਤੇ ਅਸੀਂ ਚਲੋ ਆਪਦਾ ਕੰਮ ਸਿੱਧਾ ਕਰ ਲਿਆ। ਹੁਣ ਅਸੀਂ ਇੱਥੇ ਅੱਜ ਸਵੇਰ ਦੇ ਘੁੰਮ ਰਹੇ ਸੀਗੇ, ਪੈਸੇ ਸਾਡੇ ਕੋਲੇ ਉਨੇ ਕੁ ਸੀ ਜਿੰਨੇ ਕੁ ਦੇ ਕੇ ਗਈ ਸੀ। ਅਸੀਂ ਫੋਨ ਫਾਨ ਵੀ ਲੈਣਾ ਸੀ, ਸਿਮ ਕਾਰਡ ਵੀ ਲਿਆ, ਹੋਟਲ ਦੇ ਵਿੱਚ ਸਿਕਿਉਰਿਟੀ ਵੀ ਦਿੱਤੀ ਆ, ਅੱਗੇ ਵੀ ਦੇਣੇ ਆ, ਤੇ ਸਾਨੂੰ ਬੜੀ ਚਿੰਤਾ ਸੀਗੀ। ਹੁਣ ਲੰਘਦੇ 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 ਅਸੀਂ ਹਰੇ ਕੋਈ ਵੀ ਏ ਟੀ ਐਮ ਨਹੀਂ ਛੱਡਦੇ ਸੀ। ਹੁਣ ਅਸੀਂ ਆਏ ਇਸ ਬੈਂਕ 'ਚ ਪਹੁੰਚੇ ਆ, ਸੀ ਡੀ ਐਮ ਬੈਂਕ ਆਏ। ਤੇ ਇੱਥੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਇੱਥੇ ਆਉਣ ਵਾਲਿਆਂ ਨੂੰ ਵੀ ਆਹ ਇੱਕੋ ਇੱਕ ਕਾਰਡ ਆ, ਮੈਂ ਕੋਈ ਉਹਨਾਂ ਦੀ ਪੇਡ ਪ੍ਰਮੋਸ਼ਨ ਨਹੀਂ ਕਰ ਰਿਹਾ, ਨੀਓ ਗਲੋਬਲ ਦਾ ਕਾਰਡ ਆ, ਇਹਦੇ ਤੇ ਕੋਈ ਚਾਰਜਸ ਨਹੀਂ ਪੈਂਦੇ। ਇਹ ਇੱਥੇ ਚੱਲਿਆ ਵਾ ਤੇ ਹੁਣ ਦੇਖਦੇ ਆ ਆਪਾਂ ਕਢਾ ਕੇ ਇੱਥੋਂ ਪੈਸੇ ਕਿਵੇਂ ਨਿਕਲਦੇ ਆ।
你好，欢迎光临。您已进入二十四小时视频监控范围，请注意人身安全，并保管好随身钱物。
请输入您的密码。
ਲੈਂਗੁਏਜ ਕਰ ਲਈ ਇੰਗਲਿਸ਼, ਹੁਣ ਆਪਾਂ ਲਾਉਣ ਲੱਗੇ ਆ ਕੋਡ ਵਿਦਡਰਾ ਸੇਵਿੰਗ।
你好，欢迎光临。您已进入二十四小时视频监控范围，请注意人身安全，并保管好随身钱物。
Please take away all the banknotes at the A T M cash outlet, or it will be automatically recycled.
ਲਓ ਜੀ, ਆ ਆ ਗਏ ਜਵਾਨ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਚਲੋ ਜੀ, ਹੁਣ ਸਾਡੇ ਕੋਲ ਇਹ ਹੋ ਗਿਆ ਵੀ ਗੁਜ਼ਾਰੇ ਜੋਗੇ ਪੈਸੇ ਹੋ ਗਏ, ਹੁਣ ਅੱਗੇ ਅਸੀਂ ਆਪਦਾ ਵਧੀਆ ਕੰਮ ਕਰ ਸਕਦੇ ਹਾਂ।
ਜਿਵੇਂ ਚੰਡੀਗੜ੍ਹ ਦੇ ਵਿੱਚ ਨਾ ਮੱਧਿਆ ਮਾਰਗ ਆ, ਉਹ ਵੀ shenzhen ਦੀ ਮਿਡਲ ਰੋਡ ਵੱਜਦੀ ਆ। ਇਹਨੂੰ shenzhen ਮੈਨਨ ਮਿਡਲ ਰੋਡ, ਯਾਨੀ ਸਿੱਧੀ ਭਾਸ਼ਾ 'ਚ ਇਹ ਕਹਿ ਦਈਏ ਵੀ shenzhen ਦੀ ਮਿਡਲ ਰੋਡ ਆ ਇਹ। ਇਸੇ ਕਰਕੇ ਇਹ ਵੱਡੀ ਰੋਡ ਆ ਗਈ, ਮੱਧਿਆ ਮਾਰਗ ਆ ਗਿਆ। ਜਿਵੇਂ ਆਹ ਸਕੂਟਰੀਆਂ ਜੀ ਵਾਲਿਆਂ ਤੋਂ ਬਹੁਤ ਬਚਣਾ ਪੈਂਦਾ, ਤੇ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਤੁਹਾਡੀਆਂ ਲਿਆ ਕੇ ਲੱਤਾਂ 'ਚ ਮਾਰਦੇ ਆ। ਇਹਨਾਂ ਤੋਂ ਬਚ ਕੇ ਚੱਲਣ ਦੀ ਲੋੜ ਆ ਇੱਥੇ। ਅੱਛਾ, ਜਿਵੇਂ ਮਕਾਓ 'ਚ ਦੱਸਿਆ ਸੀ ਨਾ ਤੁਹਾਨੂੰ, ਕਿਊ ਆਰ ਕੋਡ ਇੱਥੇ ਵੀ ਲੱਗੇ ਹੋਏ ਆ china ਦੇ ਵਿੱਚ ਵੀ। ਆਵੇ ਕੱਲੇ ਕੱਲੇ ਦਰਖਤ ਨੂੰ ਕਿਊ ਆਰ ਕੋਡ ਲੱਗਿਆ ਵਾ।
ਆਹ ਲਓ ਜੀ, ਫੇਰ ਆ ਗਈਆਂ ਸਕੂਟਰੀਆਂ ਜੀਆਂ। ਆਹ ਸਾਰੀ ਲਾਈਨ ਰੈਸਟੋਰੈਂਟਾਂ ਦੀ ਹੋਈ ਆ, ਇੱਥੇ ਰੈਸਟੋਰੈਂਟ ਹੀ ਆ ਸਾਰੇ। ਤੇ ਆਹ ਆ ਗਿਆ ਜੀ ਬੱਸ ਸਟਾਪ। ਆਹ ਸਫਾਈ ਕਰੀ ਜਾਂਦੀ ਆ ਬੀਬੀ, ਨਾਲ ਇਹਦੀ ਥਰਮਸ ਰੱਖੀ ਆ, ਚਾਹ ਵੀ ਘਰੋਂ ਬਣਾ ਕੇ ਲਿਆਈ ਆ। ਅੱਛਾ, ਹੋਮ ਡਿਲੀਵਰੀ ਦਾ ਬਹੁਤ ਜ਼ਿਆਦਾ ਰਿਵਾਜ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਹਰੇਕ ਰੈਸਟੋਰੈਂਟ ਦੇ ਵਿੱਚ ਜਿੱਥੇ ਜਾਂਦੇ ਆ, ਤੁਹਾਨੂੰ ਕਾਰਡ ਜਿਹਾ ਫੜਾ ਦਿੰਦੇ ਆ, home delivery, free home delivery. ਤੇ ਆਹ ਜਿੰਨੇ ਸਕੂਟਰੀਆਂ ਵਾਲੇ ਫਿਰਦੇ ਆ, ਆਹ ਦੇਖੋ, ਆਹ ਵੇਖੋ, ਆਹ ਸਾਰਿਆਂ ਦੇ ਡੱਬੇ ਜੇ ਮਗਰ ਲੱਗੇ ਆ, ਇਹ ਹੋਮ ਡਿਲੀਵਰੀਆਂ ਵਾਲੇ ਹੀ ਆ। ਇਹ ਜਿਹੜਾ ਆਪਣੇ ਵੀ ਹੋਮ ਡਿਲੀਵਰੀ ਜੋਮੈਟੋ ਸਵਿੱਗੀ ਵਾਲਾ trend ਆਇਆ, ਉਹ ਇਹਨਾਂ ਮੁਲਕਾਂ 'ਚੋਂ ਮੈਨੂੰ ਲੱਗਦਾ ਕਿਤੋਂ ਨਾ ਕਿਤੋਂ ਆਇਆ, ਕਿਉਂਕਿ ਬੜਾ ਬਹੁਤ ਰਿਵਾਜ ਆ ਇੱਥੇ। ਆਹ ਵੀ ਸਾਰੇ ਰੈਸਟੋਰੈਂਟ ਹੀ ਆ। ਇਹ ਰੈਸਟੋਰੈਂਟਾਂ ਦੀ ਸਾਰੀ ਮਾਰਕੀਟ। ਅੱਗੇ ਆਪਾਂ ਮੋਬਾਈਲ ਸ਼ੋਪਾਂ ਵਾਲੀ ਮਾਰਕੀਟ ਦੇ ਵਿੱਚ ਚੱਲਦੇ ਹਾਂ ਜਿੱਥੇ ਅੱਗੇ। ਇਹ ਆ ਗਿਆ ਜੀ ਠੇਕਾ ਸ਼ਰਾਬ ਅੰਗਰੇਜ਼ੀ ਤੇ ਦੇਸੀ। ਦੇਸੀ ਚਲੋ ਇਹਨਾਂ ਦਾ ਪਤਾ ਨਹੀਂ ਕਿਹੜਾ ਹੋਊਗਾ, ਅੰਗਰੇਜ਼ੀ ਦਾ ਹੈਗਾ ਹੀ ਹੈਗਾ। ਪਈਆਂ ਨਾ ਰੰਗ ਬਰੰਗੀਆਂ ਬੋਤਲਾਂ, ਅੰਦਰ ਭਰਿਆ ਪਿਆ ਠੇਕਾ, ਪੇਟੀਆਂ ਨਾਲ ਹੀ ਭਰਿਆ ਪਿਆ। ਅੱਛਾ, ਇੱਕ ਗੱਲ ਹੋਰ ਆ ਜਿਹੜੀ ਇੱਥੇ ਦੇਖਣ 'ਚ ਮਿਲੀ ਆ, hongkong ਵੀ ਰਹੇ ਆ, ਮਕਾਓ ਵੀ ਰਹੇ ਆ ਤੇ ਇੱਥੇ china ਦੇ ਵਿੱਚ ਵੀ। ਆਪਣੇ ਤੁਸੀਂ ਇਹ ਲਾ ਲਓ ਵੀ ਹਰੇਕ ਦੇ ਫੋਨ ਤੇ ਅੱਜ ਆ ਲਾਉਂਦੀ ਆ ਵੀ ਏਅਰ ਕੁਆਲਿਟੀ ਆਪਣੇ ਢਾਈ ਸੌ ਤਿੰਨ ਸੌ ਇੰਨੀ ਇੰਨੀ ਰਹਿੰਦੀ ਆ। ਐਵੇਂ ਰੌਲਾ ਪਾਇਆ ਜੀ ਗੱਡੀਆਂ ਦਾ ਪੋਲਿਊਸ਼ਨ ਆ ਜੀ, ਦਿੱਲੀ 'ਚ ਗੱਡੀਆਂ ਵਨ ਵੇ ਕਰ ਦਿੰਦੇ ਆ ਜੀ, ਕਦੇ ਬੰਦ ਕਰ ਦਿੰਦੇ ਆ, ਕਦੇ ਕਹਿ ਦਿੰਦੇ ਆ ਪਰਾਲੀ ਨੂੰ ਅੱਗ ਲਾਤੀ ਤਾਂ ਧੂੰਆਂ ਹੋ ਗਿਆ। ਅਸਲੀ ਜਿਹੜਾ ਸਾਨੂੰ ਡਸਟ ਦਾ ਕਾਰਨ ਇੱਥੇ ਲੱਗਿਆ ਉਹ ਇਹ ਆ ਇਹਨਾਂ ਸ਼ਹਿਰਾਂ ਦੇ ਵਿੱਚ। ਹੁਣ ਜਿਵੇਂ ਉਹ ਬਾਈ ਵੇਖੋ, ਉਹ ਕਰੀ ਜਾਂਦਾ ਵਾ, ਉੱਤੇ ਬੋਰਡ ਲਾਉਣ ਲੱਗਿਆ ਵਾ ਉਹ। ਉਹਨੇ ਦੇਖੋ ਸਾਈਡਾਂ ਦੇ ਉੱਤੇ ਪਹਿਲਾਂ ਨੀਲੇ ਜਿਹੇ ਰੰਗ ਦੀ ਪੱਲੀ ਲਾਈ ਆ, ਫਿਰ ਵਿੱਚ ਪੈੜ ਲਾਈ ਆ, ਉੱਤੇ ਫੇਰ ਉਹਨੇ ਕੰਮ ਸ਼ੁਰੂ ਕੀਤਾ। ਤੇ ਸਾਡੇ ਕੀ ਆ, ਜਿੱਥੇ ਜਿਹਦਾ ਜੀ ਕਰਦਾ ਕੰਮ ਸ਼ੁਰੂ ਕਰ ਦਿੰਦੇ ਆ। ਜਿੰਨੀ ਇੱਥੇ ਕੰਸਟਰਕਸ਼ਨ ਹੋ ਰਹੀ ਆ ਬਿਲਡਿੰਗਾਂ ਦੀ, ਉਹਨਾਂ ਦੇ ਸਾਰਿਆਂ ਦੇ ਦੁਆਲੇ ਉਹ ਪੱਲੀ ਜੀ ਲਾਈ ਵੀ ਆ, ਜਾਲੀ ਜੀ। ਮੇਨ ਕਾਰਨ ਮੈਨੂੰ ਲੱਗਦਾ ਵੀ ਜਿੱਥੋਂ ਤੱਕ ਆਪਣੇ ਮਿੱਟੀ ਘੱਟਾ ਉੱਡਦਾ, ਜ਼ਿਆਦਾਤਰ ਉਹ ਉੱਥੇ ਉੱਥੋਂ ਉੱਡਣਾ ਸ਼ੁਰੂ ਹੁੰਦਾ ਜਿੱਥੇ ਕੰਸਟਰਕਸ਼ਨ ਚੱਲਦੀ ਆ, ਤੇ ਉਹ ਸਾਰੀ ਦਿਹਾੜੀ ਕੰਮ ਹੋਈ ਜਾਂਦਾ ਤੇ ਉਹ ਉੱਡ ਉੱਡ ਕੇ ਹਵਾ 'ਚ ਰਲੀ ਜਾਂਦਾ। ਹੁਣ ਇੱਥੋਂ ਦਾ ਏਅਰ ਕੁਆਲਿਟੀ ਲੈਵਲ ਸੰਤਾਲੀ ਆ, ਦੱਸੋ ਇੱਥੇ ਹੁਣ ਗੱਡੀ ਘੱਟ ਚੱਲਦੀ ਆ, ਵਾਧੂ ਗੱਡੀਆਂ ਤੁਰੀਆਂ ਫਿਰਦੀਆਂ, ਇੰਡਸਟਰੀ ਆ, ਸਾਰੀ ਦੁਨੀਆ ਨੂੰ ਇੱਥੋਂ ਸਪਲਾਈ ਹੁੰਦੀ ਆ ਮਾਲ, ਤੇ ਫਿਰ ਵੀ ਏਅਰ ਕੁਆਲਿਟੀ ਇੰਨੀ ਚੰਗੀ ਆ। ਕਿਤੇ ਨਾ ਕਿਤੇ ਤਾਂ ਫਿਰ ਕੋਈ ਗੜਬੜ ਆ ਨਾ ਆਪਣੇ। ਸੀ ਫੂਡ china ਗੜ੍ਹ ਮੰਨਿਆ ਜਾਂਦਾ ਸੀ ਫੂਡ। ਵੀਡੀਓ ਤਾਂ ਬਣਾ ਰਹੇ ਆ ਪਰ ਖੜਿਆ ਨਹੀਂ ਜਾਂਦਾ, ਸਮੈਲ ਇੰਨੀ ਆ ਰਹੀ ਆ।
ਆਹ ਪਤਾ ਨਹੀਂ ਕੀ ਸੱਪ ਜੇ ਫਿਰਦੇ ਆ ਯਾਰ। ਕਿਉਂ
ਸਭ ਖਾਣ ਵਾਲਾ ਹੀ ਸਮਾਨ ਆ।
ਆਹ ਘਾਹ ਜਿਹਾ ਉਗਾਈ ਫਿਰਦੇ ਆ।
ਥੱਲੇ ਆਉਣਾ ਕੁਛ ਇਹਦੇ।
ਹਾਂ, ਚੱਲ ਚੱਲ ਯਾਰ ਗਾਂਹ, ਸਮੈਲ ਬੜੀ ਆਉਂਦੀ ਆ ਇੱਥੋਂ। ਆਹ ਪਤਾ ਨਹੀਂ ਵਿਚਾਰੇ ਕਿਹੜੇ ਕਿਹੜੇ ਟੰਗੇ ਪਏ ਆ।
欢迎大家进店抢购。
ਆਹ ਦੁਕਾਨ ਐਂ ਲੱਗਦੀ ਹੈ ਜਿਵੇਂ ਮੁੱਲਾਂਪੁਰ ਮੰਡੀ 'ਚ ਹੁੰਦੀ ਹੈ। ਉੱਧਰ ਲੜਾਈ ਹੋ ਗਈ ਕਿਸੇ ਦੀ, ਹੂੰ। ਲੜਾਈ ਹੋ ਗਈ ਵੀ, ਲੜਾਈ ਹੋ ਗਈ ਰਫੂਲ ਹਨਾ। ਹੂੰ
ਐਂ ਲੜਦੇ ਆ ਇੱਥੇ ਲੋਕ।
ਚੀਨਿਆਂ ਦੀ ਲੜਾਈ ਵੀ ਦਿਖਾ ਦਿੰਦੇ ਆ ਤੁਹਾਨੂੰ, ਕਲੋਜ਼ ਕਰਕੇ ਦਿਖਾਈਏ। ਲੜਾਈ ਜ਼ਿਆਦਾ ਹੀ ਹੋ ਗਈ ਆ। ਅਸੀਂ ਕਿਹਾ ਚੱਲ ਥੋੜ੍ਹਾ ਨੇੜੇ ਜਾ ਕੇ ਦੇਖ ਲਈਏ। ਗੱਲ ਵੱਧ ਗਈ, ਸਮਝੌਤਾ ਕਰਾਉਣੇ ਆ ਚੱਲ ਕੇ ਵਿੱਚ, ਸਮਝੌਤਾ ਕਰਾ ਕੇ ਆਉਣੇ ਆ। ਲੰਘ ਗਏ ਸਕੂਟਰੀਆਂ ਜੀਆਂ ਨੂੰ।
好啦。
ਆਪਾਂ ਆ ਗਏ ਜੀ ਸਟਾਰਬਕ 'ਚ, ਕੌਫੀ ਕੂਫੀ ਪੀਂਦੇ ਆ। ਸੋਹਣਾ ਸ਼ੋਰੂਮ ਬਣਿਆ ਸਟਾਰਬਕ ਦੇ, ਥਾਂ ਥਾਂ ਖੁੱਲ੍ਹੇ ਵੇ ਆ ਸਟਾਰਬਕ। ਕੋਈ ਅਮਰੀਕਾ ਨਾਲ ਕੋਈ ਲੜਾਈ ਝਗੜਾ ਨਹੀਂ ਇਹਨਾਂ ਦਾ, ਸਭ ਠੀਕ ਆ। ਹਰ ਮੋੜ 'ਤੇ ਤੁਹਾਨੂੰ ਸਟਾਰਬਕ ਮਿਲੂਗਾ, ਮੈਕਡੋਨਲਡ ਮਿਲੂਗਾ, ਸਬਵੇ ਮਿਲੂਗਾ, ਕੇ ਐਫ ਸੀ ਮਿਲੂਗਾ, ਐਵਰੀਥਿੰਗ। ਅਮਰੀਕਨ ਕੰਪਨੀ ਹਰੇਕ ਆ ਇੱਥੇ। ਸੋ ਆਪਾਂ ਹੁਣ ਲੈਂਦੇ ਆ coffee.
对呀，来，给是送给别来着。Hello, would you like some food?
Two cappuccino.
Two cappuccino, which size?
Yeah, three small.
Small, small.
Small. Okay.
Yes.
好。
Yes.
Uh, three fifty ਕਿੰਨਾ ਲਿਖਿਆ M L?
ਹਾਂ, three fifty.
在那个桌面上，
Three fifty M L.
你的右手边就是啊，对。我等一下用两两个那个，两个卡布奇诺。
Two cappuccino small, three fifty M L.
OK。啊，two。
Two. Number two.
Number two。
Cappuccino ready?
嗯，耶。哎，刚刚。
ਲਓ ਜੀ, ਸਾਡਾ ਇੱਥੇ ਪੰਗਾ ਇਹ ਪਿਆ ਵਾ ਵੀ ਅਸੀਂ ਕਿਸੇ ਫੈਕਟਰੀ 'ਚ ਗੱਲ ਕਰਨੀ ਸੀਗੀ ਅਤੇ ਫੈਕਟਰੀ 'ਚ ਫੋਨ ਕਰਦੇ ਹਾਂ ਅਤੇ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਅਤੇ ਉਹਨਾਂ ਨਾਲ ਅਪੁਆਇੰਟਮੈਂਟ ਤਾਂ ਵੈਸੇ ਬਣੀ ਵੀ ਆ, ਪਰ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਹੁਣ ਸਟਾਰਬਕ 'ਤੇ ਮਦਦ ਲਈ ਆ, ਨਾਲੇ ਇਹਨਾਂ ਤੋਂ ਲਈ ਕੌਫੀ, ਨਾਲੇ ਜਿਹੜੀ ਸਟਾਰਬਕ ਦੀ ਇੰਪਲਾਈ ਆ ਮੈਂਡੀ, ਇਹ ਵਿਚਾਰੀ ਸਾਡੀ ਹੈਲਪ ਕਰ ਰਹੀ ਆ। ਹੁਣ ਆਪਦੇ ਨੰਬਰ ਤੋਂ ਜਾਂ ਸਾਡੇ ਨੰਬਰ ਤੋਂ ਫੋਨ ਕਰੂਗੀ ਅਤੇ ਉਹਨਾਂ ਨਾਲ ਸਾਡਾ ਰਾਬਤਾ ਕਾਇਮ ਕਰ ਰਹੀ ਆ, ਕਿਉਂਕਿ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ। ਉਹ ਚਾਈਨੀਜ਼ ਹੀ ਬੋਲਦੇ ਆ ਅਤੇ ਇਹਨੂੰ ਇੰਗਲਿਸ਼ ਵੀ ਆਉਂਦੀ ਆ ਅਤੇ ਚਾਈਨੀਜ਼ ਵੀ ਆਉਂਦੀ ਆ। ਹੁਣ ਇਹ ਟਰਾਂਸਲੇਟਰ 'ਤੇ ਗੱਲ ਕਰ ਰਹੀ ਆ। ਇਹ ਆ ਗਈ ਜੀ ਕੈਮਰਿਆਂ ਦੀ ਦੁਕਾਨ, ਮੋਬਾਇਲ ਮਾਰਕੀਟ, ਕੈਮਰੇ ਹੀ ਕੈਮਰੇ, ਸਿਕਿਉਰਿਟੀ ਕੈਮਰੇ, ਦੂਜੇ ਕੈਮਰੇ, ਮੋਬਾਈਲ ਕੈਮਰੇ, ਵਾਕੀ ਟਾਕੀ, ਆਹ ਵਾਕੀ ਟਾਕੀ ਪਏ ਆ ਸਿਸਟਮ ਸਾਰੇ। ਆਹ ਚਾਰਜਰ ਪਏ ਆ ਸਾਰੇ। ਆਹ ਪਏ ਆ ਚਾਰਜਰ ਚੂਰਜਰ ਜਿਹੜੇ ਆਪਣੇ ਇੰਡੀਆ 'ਚ ਵਿਕਦੇ ਆ ਇਹ। ਆਹ ਪਿਆ ਮਿਊਜ਼ਿਕ ਸਿਸਟਮ, ਐਂਪਲੀਫਾਇਰ, ਮਾਈਕ। ਇਸ ਬਿਲਡਿੰਗ ਦੀਆਂ ਕਈ ਮੰਜ਼ਲਾਂ ਵਾਂ ਜਿਹੜੀਆਂ ਇਸੇ ਸਮਾਨ ਨਾਲ ਹੀ ਭਰੀਆਂ ਪਈਆਂ। ਉਹ ਪਰਲੇ ਪਾਸੇ ਲੀਡਾਂ ਲੂਡਾਂ ਵੀ ਪਈਆਂ। ਆਹ ਪਈਆਂ ਜਿਹੜੀਆਂ ਆਪਣੇ ਕੈਮਰਿਆਂ ਨੂੰ ਲੱਗਦੀਆਂ ਲੀਡਾਂ ਲੂਡਾਂ ਜੀਆਂ ਸਾਰੀਆਂ। ਸਾਰਾ ਸਮਾਨ ਪਿਆ, ਜਿਹੜਾ ਕੁਛ ਮਰਜ਼ੀ ਲਓ ਇੱਥੋਂ।